ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. Punjab ਦੇ ਵਿੱਚ ਈਟੀਟੀ ਟੀਚਰ ਦੀ ਜਿਹੜੀ ਭਰਤੀ ਹੈਗੀ ਹੈ, ਜਿਹੜੀਆਂ ਖਾਲੀ ਅਸਾਮੀਆਂ ਰਹਿ ਗਈਆਂ ਸੀ, ਉਹਨਾਂ ਤੇ ਛੇਤੀ ਹੀ ਭਰਤੀ ਕੀਤੀ ਜਾਵੇਗੀ, ਇਹ ਕਹਿਣਾ ਹੈ ਮੰਤਰੀ ਡਾਕਟਰ ਬਲਜੀਤ ਕੌਰ ਦਾ। ਇਹਨਾਂ ਕੋਲ ਪੰਜਾਬ ਦੇ ਵਿੱਚ ਮਿਨਿਸਟਰੀ ਹੈਗੀ ਹੈ ਸਮਾਜਿਕ ਨਿਆਂ ਅਤੇ ਅਲਪਸੰਖਿਅਕ, ਸੋਸ਼ਲ ਜਸਟਿਸ ਐਂਡ ਮਾਈਨੋਰਿਟੀ ਕਹਿ ਸਕਦੇ ਹੋ। ਇਹਨਾਂ ਦੀ ਮੀਟਿੰਗ ਹੈਗੀ ਸੀ ਉਨਾਹਠ ਚੁਰਾਨਵੇਂ ਬੈਕਲੌਗ ਯੂਨੀਅਨ ਨਾਲ, ਜਿਹਦੇ ਵਿੱਚ ਇਹਨਾਂ ਨੇ ਗੱਲ ਕੀਤੀ ਕਿ ਜਿਹੜੀ ਐਸਸੀ ਕੈਟਾਗਰੀ ਜਾਂ ਫਿਰ ਬੀਸੀ ਕੈਟਾਗਰੀ ਦੀਆਂ ਬੈਕਲੌਗ ਦੀ ਦੀਆਂ ਜਿਹੜੀਆਂ ਪੋਸਟਾਂ ਨੇ, ਉਹਨੂੰ ਭਰਨ ਦਾ ਪ੍ਰੋਸੈਸ ਸ਼ੁਰੂ ਕੀਤਾ ਜਾ ਚੁੱਕਾ ਹੈ, ਕਿਉਂਕਿ ਕਾਫੀ ਵਾਰ ਤੁਸੀਂ ਵੇਖਿਆ ਹੋਣਾ, ਜਿਹੜੀਆਂ ਬਚ ਜਾਂਦੀਆਂ ਪੋਸਟਾਂ ਹੁੰਦੀਆਂ ਨੇ, ਉਹਨਾਂ ਨੂੰ ਨੈਕਸਟ ਭਰਤੀ ਦੇ ਵਿੱਚ ਕੱਢਿਆ ਜਾਂਦਾ ਹੁੰਦਾ। ਸੋ ਇਸ ਸਟੈਪ ਨਾਲ ਜਿਹੜੇ ਕੈਂਡੀਡੇਟ ਰਹਿ ਵੀ ਜਾਂਦੇ ਹੁੰਦੇ ਆ, ਉਹਨਾਂ ਦਾ ਨੰਬਰ ਵੀ ਜਿਹੜਾ ਹੈ ਉਹ ਲੱਗ ਜਾਂਦਾ ਹੁੰਦਾ। ਸੋ ਇਹ ਸੀਗੀ ਜੀ ਛੋਟੀ ਜੀ ਅਪਡੇਟ। ਇਹ ਜਿਹੜਾ ਕਟਿੰਗ ਮੈਂ ਤੁਹਾਨੂੰ ਵਿਖਾ ਰਿਹਾ, ਇਹ ਹੈ ਜੀ ਦੈਨਿਕ ਭਾਸਕਰ ਜਿਹੜਾ ਨਿਊਜ਼ਪੇਪਰ ਹੈਗਾ ਜੀ, ਉਹਦੇ ਵਿੱਚੋਂ ਹੀ ਮੈਂ ਇਹ ਜਿਹੜੀ ਖਬਰ ਹੈਗੀ ਤੁਹਾਨੂੰ ਪੇਸ਼ ਕਰ ਰਿਹਾ। ਸੋ ਹੋਪ ਸੋ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। Thank you so much for watching. God bless you all.